ਅੱਜ ਪੰਜਾਬ ਵਿਧਾਨ ਸਭਾ ਦਾ ਦੂਜਾ ਤੇ ਆਖਰੀ ਦਿਨ ਸੀ। ਕੀ ਕੁਝ ਵਾਪਰਿਆ ਸੈਸ਼ਨ ਦੇ ਵਿੱਚ? ਕੀ ਕੋਈ ਮਤਾ ਲਿਆਂਦਾ, ਕੋਈ ਬਿੱਲ ਲਿਆਂਦਾ ਗਿਆ, ਕੋਈ ਅਮੈਂਡਮੈਂਟ ਹੋਈ ਹੈ ਜਾਂ ਫਿਰ ਕੀ ਕੁਝ ਗੱਲਾਂ ਹੋਈਆਂ ਨੇ ਤੇ ਕੀ ਕੁਝ ਗੱਲਾਂ ਨਹੀਂ ਹੋਈਆਂ, ਇਸ ਬਾਰੇ ਚਰਚਾ ਕਰਾਂਗੇ। ਪਠਾਨ ਮਾਜਰਾ ਜੋ ਕਿ ਫਰਾਰ ਹੈ ਇਸ ਵੇਲੇ, ਉਹਨਾਂ ਦੀ ਪਤਨੀ ਨੂੰ ਲੈ ਕੇ ਉਹਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੀ ਪਤਨੀ ਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ, ਜਿੱਥੇ ਵਿਰੋਧੀਆਂ ਨੇ ਉਹਨਾਂ ਦੀ ਪਤਨੀ ਦੇ ਨਾਲ ਮੁਲਾਕਾਤ ਕੀਤੀ ਹੈ। ਪਰ ਵਾਜਿਬ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਪਠਾਨ ਮਾਜਰਾ ਐਮਐਲਏ ਨੇ ਤੇ ਉਹਨਾਂ ਦੇ ਕਰੀਬੀ ਵੀ ਕਾਫੀ ਹੋਣਗੇ ਤੇ ਉਹ ਕੋਈ ਵੀ ਉਹਨਾਂ ਨੂੰ ਮੁਲਾਕਾਤ ਕਰਨ ਨਹੀਂ ਪਹੁੰਚਿਆ। ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਵਿਧਾਨ ਸਭਾ ਦਾ ਸੈਸ਼ਨ ਸੀ, ਦੂਸਰਾ ਦਿਨ ਸੀ ਤੇ ਆਖਰੀ ਦਿਨ ਸੀ। ਕੀ ਕੁਝ ਵਾਪਰਿਆ ਅੱਜ ਇਸ ਸੈਸ਼ਨ ਦੇ ਵਿੱਚ, ਪਹਿਲਾਂ ਤੇ ਇਸ ਬਾਰੇ ਗੱਲ ਕਰ ਲੈਂਦੇ ਹਾਂ।
ਅੱਜ ਦੇ ਸੈਸ਼ਨ ਦੇ ਵਿੱਚ ਭਾਵੇਂ ਮੁੱਖ ਮੰਤਰੀ ਸਾਹਿਬ ਨੇ ਕਾਫੀ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕੀਤੀ ਹੈ,
ਜੀ,
ਲੇਕਿਨ ਸਿੱਟੇ ਕਿਸੇ ਤੇ ਨਹੀਂ ਪੁੱਜ ਸਕੇ। ਮੁੱਖ ਮੰਤਰੀ ਸਾਹਿਬ ਦੀ ਜਿਹੜੀ ਭਾਸ਼ਾ ਸੀ, ਜੋ ਉਹਨਾਂ ਦੀ ਆਪਣੀ ਸਪੀਚ ਸੀ, ਉਹ ਉਹੀ ਸੀ, ਅਸੀਂ ਇਹ ਉਹ ਦੇ ਦਿਆਂਗੇ, ਅਸੀਂ ਇੰਜ ਕਰ ਦਿਆਂਗੇ, ਅਸੀਂ ਉਂਝ ਕਰ ਦਿਆਂਗੇ। ਬਾਕੀ ਇਸ ਤੋਂ ਅੱਗੇ ਉਹ ਅਗਾਂਹ ਲੰਘ ਹੀ ਨਹੀਂ ਸਕੇ ਵੀ ਅਸੀਂ ਦਰਿਆਵਾਂ ਦੀ ਸਫਾਈ ਵਾਸਤੇ ਕੀ ਪ੍ਰੋਗਰਾਮ ਲਿਖਿਆ ਵਾ, ਨਹਿਰਾਂ ਦੀ ਸਫਾਈ ਵਾਸਤੇ ਕੀ ਲਿਖਿਆ ਵਾ, ਸ਼ੱਕੀ ਨਾਲੇ ਦੇ ਵਾਸਤੇ ਜਿਹੜੇ ਨੇ ਉਹਨਾਂ ਵਾਸਤੇ ਅਸੀਂ ਕੀ ਕੀਤਾ, ਬਰਸਾਤੀ ਨਾਲਿਆਂ ਨੂੰ ਸਾਫ਼ ਕਰਨ ਵਾਸਤੇ ਅਸੀਂ ਕੀ ਕੀਤਾ, ਬੁੱਢੇ ਨਾਲੇ ਬਾਰੇ ਇਹਦੇ ਬਾਰੇ ਕੋਈ ਚਰਚਾ ਨਹੀਂ ਹੋਈ
ਜੀ।
ਜਿਹਦੀ ਚਰਚਾ ਸਭ ਤੋਂ ਵੱਧ ਜ਼ਰੂਰੀ ਸੀ, ਕੋਈ ਚਰਚਾ ਨਹੀਂ ਹੋਈ। ਇੱਕ ਮੁੱਦਾ ਬਹੁਤ ਉਠਾਇਆ ਸੀਗਾ ਅਮਨਪ੍ਰੀਤ ਇਆਲੀ ਨੇ, ਗੋਦਾਵਰੀ ਜਿਹੜੀ ਆ ਉਹ ਧਰਤੀ ਤੋਂ 40 ਫੁੱਟ ਥੱਲੇ ਵਗਦੀ ਆ, ਲੇਕਿਨ ਸਾਡੇ ਦਰਿਆ ਜਿਹੜੇ 25 ਫੁੱਟ ਉੱਪਰ ਵਗਦੇ ਨੇ।
ਜੀ।
ਅਸੀਂ ਕਦੀ ਇਹ ਬਾਰੇ ਸੋਚ ਵਿਚਾਰ ਕੀਤੀ ਨਹੀਂ। ਜੇ ਕਿਤੇ ਉਹਨਾਂ ਦਰਿਆਵਾਂ ਨੂੰ ਉਸ ਤਰੀਕੇ ਨਾਲ ਅਸੀਂ ਕਰ ਦਈਏ ਤੇ ਉਮੀਦ ਆ ਵੀ ਸਾਡੇ ਫਲੱਡ ਰੁਕ ਸਕਦੇ ਨੇ
ਜੀ।
ਸਭ ਤੋਂ ਵੱਡੀ ਗੱਲ, ਜੇ ਮੈਂ ਇੰਨੀ ਗੱਲ ਕਵਾਂ, ਜਿਸ ਤਰੀਕੇ ਨਾਲ ਅੱਜ ਸਾਡੇ ਹਰਪਾਲ ਸਿੰਘ ਚੀਮਾ ਨੇ ਦੋਸ਼ ਲਾਇਆ ਵੀ ਧੁੱਸੀ ਬੰਨ ਦੇ ਅੰਦਰ, ਬਿਆਸ ਦਰਿਆ ਦੇ ਧੁੱਸੀ ਬੰਨ ਦੇ ਅੰਦਰ ਤੇ ਬਿਆਸ ਦੇ ਨਾਲ ਜਿਹੜੀ ਹੈ ਜ਼ਮੀਨ ਪ੍ਰਤਾਪ ਸਿੰਘ ਬਾਜਵਾ ਨੇ 16.10 ਮਰਲੇ ਇੱਕ ਖਰੀਦੀ ਹੈ ਤੇ 10 ਏਕੜ ਖਰੀਦੀ ਹੈ।
ਜੀ।
ਉਹ ਸਿਰਫ ਇੱਕ ਨਕਾਤੀ ਪ੍ਰੋਗਰਾਮ, ਪੈਸੇ ਕਿਵੇਂ ਪਾਉਣੇ ਆ ਤੇ ਅਸੀਂ ਉੱਥੋਂ ਮਾਈਨਿੰਗ ਕਿਵੇਂ ਕਰਨੀ ਹੈ। ਤੇ ਜਦੋਂ ਫਿਰ ਉਹਨੇ ਬਾਜਵੇ ਨੇ ਇੰਨੀ ਗੱਲ ਕਹੀ ਵੀ ਵੇਖੋ ਰਜਿਸਟਰੀ ਵੀ ਤੁਸੀਂ ਕਰਕੇ ਦੀ, ਤੁਸੀਂ ਨਾ ਕਰਦੇ ਹੋ ਰਜਿਸਟਰੀ ਮੇਰੀ, ਮੈਂ ਰੈਵਨਿਊ ਦਿੱਤਾ ਤੇ ਰਜਿਸਟਰੀ ਕਰਾਈ, ਮੈਂ ਐਵੇਂ ਨਹੀਂ ਕਰਾਈ।
ਜੀ।
ਜੇ ਮੈਨੂੰ ਲੋੜ ਸੀ ਤੇ ਮੇਰਾ ਹੱਕ ਸੀ, ਮੇਰਾ ਰਾਈਟ ਸੀ, ਮੈਂ ਆਪਣੀ ਜ਼ਮੀਨ ਖਰੀਦੀ ਆ। ਪਰ ਆਬਕਾਰੀ ਤੇ ਵਿੱਤ ਮੰਤਰੀ ਇਹ ਗੱਲ ਦੱਸੇ ਵੀ ਉਹ ਹਰ ਮਹੀਨੇ ਇੱਕ ਇੰਡਸਟਰੀ ਡਿਸਟਿਲਰੀ ਕੋਲੋਂ, ਸ਼ਰਾਬ ਦੀ ਡਿਸਟਿਲਰੀ ਕੋਲੋਂ 1 ਕਰੋੜ 25 ਲੱਖ ਰੁਪਇਆ ਲੈ ਰਹੇ ਨੇ ਤੇ 30 ਤੋਂ ਲੈ ਕੇ 40 ਡਿਸਟਿਲਰੀ ਤੇ 35 ਤੋਂ ਲੈ ਕੇ 40 ਲੱਖ ਰੁਪਇਆ ਕਮਾ ਰਹੇ ਨੇ ਮਹੀਨੇ ਦਾ। ਉਹ ਪੈਸਾ ਕਿੱਥੇ ਜਾ ਰਿਹਾ, ਕਿਉਂ ਲਿਆ ਜਾ ਰਿਹਾ ਉਹ?
ਜੀ।
ਜੀ, ਇਹਨੇ ਵਿੱਤ ਮੰਤਰੀ ਨੇ ਉਹਦਾ ਕੋਈ ਜਵਾਬ ਨਹੀਂ ਦਿੱਤਾ ਤੇ ਗੋਲਮੋਲ ਕਰਕੇ ਕਹਿ ਦਿੱਤੀ ਜੀ ਵੇਖੋ ਜੀ, ਇਹ ਤੇ ਪਹਿਲੇ ਪਤਾ ਸੀ ਇਹਨਾਂ ਜਿਹੜੀ ਆ ਰੇਤਾ ਹੋਣੀ ਆ, ਇਦਾਂ ਹੋਣਾ ਤੇ ਇਹਨਾਂ ਨੇ ਜ਼ਮੀਨ ਖਰੀਦੀ। ਚਲੋ ਜ਼ਮੀਨ ਜਿਹੜੀ ਗੱਲ ਉਹਨਾਂ ਦੋਸ਼ ਲਾਇਆ ਉਹਦੀ ਗੱਲ ਤੇ ਗੱਲ ਕਰੋ।
ਬਿਲਕੁਲ।
ਦੂਜੇ ਪਾਸੇ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਵੀ ਕੇਜਰੀਵਾਲ ਨੇ ਆਪਣੇ ਐਮਐਲਏ ਨੂੰ ਕਹਿ ਦਿੱਤਾ ਵੀ ਭਾਈ 5 ਕਰੋੜ ਰੁਪਈਆ ਇੱਕ ਐਮਐਲਏ ਸਾਨੂੰ ਇਕੱਠਾ ਕਰਕੇ ਦੇਵੇ, ਆਪਣੇ ਯਾਰਾਂ ਦੋਸਤਾਂ ਕੋਲੋਂ ਲਵੇ, ਆਪਣੇ ਹਲਕੇ ਚ ਲਵੇ, ਜਿੱਥੋਂ ਮਰਜ਼ੀ ਲਵੇ। ਜੇ 90 95 ਐਮਐਲਏ ਦੇ ਕਿੰਨੇ ਬਣ ਗਏ, ਉਹਦੇ ਵਿੱਚ ਜਿਹੜੇ ਮੰਤਰੀ ਨੇ, ਮੰਤਰੀ ਕੱਢ ਲਓ, ਮੰਤਰੀ ਜਿਹੜੇ ਨੇ ਉਹ ਬਕਾਇਦਾ ਤੌਰ ਤੇ 20 ਕਰੋੜ ਰੁਪਈਆ ਆਪਣੇ ਹਲਕੇ ਚੋਂ ਇਕੱਠਾ ਕਰਕੇ ਦੇਣ, 20 ਕਰੋੜ ਰੁਪਈਆ ਜਿਹੜੇ ਐਮਪੀ ਨੇ 20 ਉਹ ਇਕੱਠਾ ਕਰਕੇ ਦੇਣ। ਹੁਣ ਇਹ ਇੰਨੇ ਪੈਸੇ ਦਿੰਦੇ ਕਿ ਨਹੀਂ ਦਿੰਦੇ? ਇਹਦਾ ਮਤਲਬ ਇਹ ਆ ਵੀ ਇਹਨਾਂ ਨੇ 1000 ਕਰੋੜ ਰੁਪਈਆ ਇਕੱਠਾ ਕਰਨ ਦਾ ਟੀਚਾ ਮਿੱਥ ਲਿਆ ਵੀ 1000 ਕਰੋੜ ਰੁਪਈਆ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਪੰਜਾਬ ਚੋਂ ਇਕੱਠਾ ਕਰਨਾ ਤਾਂ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਲੜੀ ਜਾ ਸਕੇ।
ਜੀ। ਜੀ।
ਕੀ ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਇਸ ਏਜੰਡੇ ਨੂੰ ਲੈ ਕੇ ਆਈ ਸੀ ਜੀ ਕਰਪਸ਼ਨ ਦੇ ਟੋਟਲੀ ਖਿਲਾਫ? ਇਹਨਾਂ ਨੇ ਕਿਹਾ ਸੀ ਵੀ ਸਾਡੇ ਉਮੀਦਵਾਰ ਜੀਤਾ ਪੈਂਚਰਾਂ ਵਾਲਾ ਹੋਊਗਾ, ਬਾਗਾ ਨਾਈ ਹੋਊਗਾ, ਜਿਹੜਾ ਸ਼ੇਵ ਦਾ ਕੰਮ ਕਰਦਾ ਵਾ, ਇਹੋ ਜਿਹੇ ਗਰੀਬ ਬੰਦੇ ਸਾਡੇ ਹੋਣਗੇ। ਉਹਨਾਂ ਚੋਂ ਕਿੰਨਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ, ਇਹ ਵੀ ਦੱਸ ਦੇਣ।
ਜੀ।
ਤੇ ਜੇ ਇਹਨਾਂ ਨੇ ਇਹ ਪੈਸੇ ਇਕੱਠੇ ਕਰਨ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਤੇ ਫਿਰ ਮੇਰਾ ਖਿਆਲ ਹੈ ਵੀ ਕਹਿੰਦੇ ਹੁੰਦੇ ਸੀ ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਲੱਭੋ ਕੋਈ ਤੀਜਾ ਹੋਰ। ਤੀਜਾ ਜਿਹੜਾ ਤੀਜਾ ਲੱਭਾ ਸੀ ਉਹਨੇ ਵੀ ਰੰਗ ਵਿਖਾ ਦਿੱਤੇ ਆਪਣੇ।
ਜੀ।
ਇਸ ਕਰਕੇ ਅੱਜ ਦੇ ਇਜਲਾਸ ਦੇ ਵਿੱਚੋਂ ਜੇ ਮੈਂ ਇੰਨੀ ਗੱਲ ਕਹਾਂ ਕੁਝ ਨਿਕਲਿਆ, ਮੇਰੇ ਤੇ ਕੁਝ ਪਿਆ ਨਹੀਂ, ਜੇ ਕਿਸੇ ਦੇ ਕੁਝ ਪਿੜ ਪੱਲੇ ਪਿਆ ਤਾਂ ਉਹ ਜ਼ਰੂਰ ਦੱਸ ਦੇਵੇ ਵੀ ਸਾਡੇ ਆਹ ਪਿੜ ਪੱਲੇ ਪਿਆ। ਇਹ ਕਹਿੰਦੇ ਵੀ ਸਰਦਾਰਾ ਸਿੰਘ ਜੌਹਲ ਤੇ ਮੋਂਟੇਕ ਸਿੰਘ ਆਹਲੂਵਾਲੀਆ ਦੇ ਰਿਪੋਰਟਾਂ ਦੇ ਉੱਤੇ ਜਿਹੜੀ ਸਾਡੀ ਹੜ੍ਹ ਆਉਂਦੇ ਨੇ, ਇਹਨਾਂ ਦੇ ਉੱਤੇ ਕਾਂਗਰਸ ਨੇ ਕੁਛ ਨਹੀਂ ਕੀਤਾ। ਭਾਈ 3 ਸਾਲਾਂ ਤੁਸੀਂ ਕੁਛ ਕਰ ਲੈਂਦੇ ਜੇ ਕੀ ਕੀਤਾ ਤੇ ਫਿਰ ਤੁਸੀਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ। 1965 ਚ ਆਇਆ, 1962, ਭਾਈ ਲੋੜ ਅੱਜ ਹੈਗੀ, ਉਹਨੂੰ ਛੱਡ ਦਿਓ।
ਉੱਥੇ ਕੁਝ ਗਲਤੀਆਂ ਹੋਈਆਂ, ਕੁਝ ਠੱਗੀਆਂ ਮਾਰੀਆਂ ਗਈਆਂ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਕਾਂਗਰਸ ਨੇ ਦੋਹੀਂ ਹੱਥੀਂ ਨਹੀਂ, ਪੈਰਾਂ ਨਾਲ ਵੀ ਲੁੱਟਿਆ ਤੇ ਹੱਥਾਂ ਨੂੰ ਲੁੱਟਿਆ।
ਜੀ।
ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਖੜੇ ਕਰਨ ਵਿੱਚ ਕਾਂਗਰਸ ਦਾ ਬਹੁਤ ਵੱਡਾ ਰੋਲ ਆ। ਲੇਕਿਨ ਕਾਂਗਰਸ ਦੇ ਟਾਈਮ ਦੇ ਉੱਤੇ ਕਾਲਜ ਵੀ ਬਣੇ ਨੇ, ਸਕੂਲ ਵੀ ਬਣੇ ਨੇ, ਯੂਨੀਵਰਸਿਟੀਆਂ ਵੀ ਬਣੀਆਂ ਨੇ, ਵੱਡੇ ਵੱਡੇ ਹਸਪੀਟਲ ਵੀ ਬਣੇ ਨੇ। ਇਸ ਕਰਕੇ ਇਹ ਗੱਲ ਕਹਿਣੀ ਵੀ ਭਾਈ ਵੇਖੋ ਕਾਂਗਰਸ ਦੇ ਸਮੇਂ ਕੁਛ ਨਹੀਂ ਹੈ, ਜੋ ਕੀਤਾ ਹੋਣਾ ਕਿ ਅਸੀਂ ਕੀਤਾ, ਤੁਸੀਂ ਖੇਤ ਮਿੱਟੀ ਕੀਤਾ। 2 ਦਿਨ ਦੇ ਸੈਸ਼ਨ ਦੇ ਵਿੱਚ ਕਿਤੇ ਵੀ ਕੰਕਰੀਟ ਨਹੀਂ ਪੁੱਜੇ ਵੀ ਹੜ੍ਹ ਅਸੀਂ ਕਿਵੇਂ ਰੋਕਣੇ ਨੇ।
ਜੀ।
ਇਹਦੇ ਬਾਰੇ ਕੋਈ ਵੀ ਫੈਸਲਾ ਕਿਤੇ ਨਹੀਂ ਲਿਆ ਗਿਆ। ਜੇ ਨਹੀਂ ਲਿਆ ਗਿਆ ਤੇ ਮੇਰਾ ਖਿਆਲ ਹੈ ਵੀ ਇਹਦੂੰ ਘਟੀਆ ਗੱਲ ਕੋਈ ਹੋਰ ਹੋ ਨਹੀਂ ਸਕਦੀ। ਮੁੱਖ ਮੰਤਰੀ ਸਾਹਿਬ ਆਪਣੀਆਂ ਗਿਣਾਈ ਜਾਂਦੇ ਵੀ ਇੰਨੇ ਪੈਸੇ ਦੇ ਦੇਂਗੇ, ਇੰਨੇ, ਤੇ ਉਹ ਤੇ ਭਾਈ ਪਹਿਲਾਂ ਤੁਸੀਂ ਅਨਾਉਂਸ ਕਰ ਚੁੱਕੇ ਹੋ
ਜੀ।
ਕਿ ਮੁੱਖ ਮੰਤਰੀ ਸਾਹਿਬ ਨੇ ਇਹ ਸਪਸ਼ਟ ਕਰਤਾ, ਜਿਵੇਂ ਨਾ ਕਿਹਾ ਸੀ ਪ੍ਰਧਾਨ ਮੰਤਰੀ ਸਾਨੂੰ ਮਿਲ ਨਹੀਂ ਰਹੇ, ਲੇਕਿਨ ਉਹਨਾਂ ਨੇ ਕਿਹਾ ਵੀ ਕੱਲ ਸ਼ਾਮ ਨੂੰ 30 ਤਰੀਕ ਸ਼ਾਮ ਨੂੰ ਬਕਾਇਦਾ ਤੌਰ ਤੇ ਉਹਨਾਂ ਦੀ ਜਿਹੜੀ ਗ੍ਰਹਿ ਮੰਤਰੀ ਉਹਨਾਂ ਨਾਲ ਮੀਟਿੰਗ ਹੋਏਗੀ। ਜੇ ਉਹਨਾਂ ਨਾਲ ਮੀਟਿੰਗ ਹੁੰਦੀ ਹੈ ਤੇ ਮਾੜੀ ਗੱਲ ਕੋਈ ਨਹੀਂ ਹੈਗੀ, ਗੱਲ ਸਿੱਟੇ ਲੱਗ ਜੂ। ਗ੍ਰਹਿ ਮੰਤਰੀ ਨੇ ਮੀਟਿੰਗ ਕਰ ਲਈ ਜਾਂ ਪ੍ਰਧਾਨ ਮੰਤਰੀ ਨੇ ਗੱਲ ਕਰ ਲਈ, ਇੱਕੋ ਹੀ ਗੱਲ, ਕੋਈ ਫਰਕ ਨਹੀਂ ਹੈਗਾ ਉਹਦੇ ਵਿੱਚ।
ਜੀ।
ਫਿਰ ਕੁਝ ਲੋਕਾਂ ਨੇ ਇਹਦੀ ਗੱਲ ਕਹੀ ਸੀਗੀ ਵੀ ਸਾਨੂੰ ਹੜ੍ਹਾਂ ਨੂੰ ਰੋਕਣ ਵਾਸਤੇ ਜਿਹੜਾ ਵਾ ਇੰਟਰਨੈਸ਼ਨਲ ਏਜੰਸੀ ਨਾਲ ਰਾਬਤਾ ਕਾਇਮ ਕਰਨਾ ਚਾਹੀਦਾ। ਉਹਦੇ ਉੱਤੇ ਉਹਨਾਂ ਨੇ ਕਿ IMD ਜਿਹੜੀ ਹੈਗੀ ਸਾਡੀ ਸਟੇਟ ਹੈਗੀ, ਉਹ ਸਾਡੇ ਕੋਲ ਹੈਗੀ ਹੈ, IIT Bangalore ਹੈਗੀ, IIT Kharagpur ਹੋ ਗਈ ਆ, ਥਾਪਰ ਯੂਨੀਵਰਸਿਟੀ ਹੈਗੀ ਆ, ਇਹ ਸਾਡੇ ਕੋਲ ਚੰਗੇ ਅਦਾਰੇ ਹੈਗੇ ਨੇ। ਇਹਨਾਂ ਤੋਂ ਅਸੀਂ ਆਪਣੀ ਸੁਝਾਅ ਵੀ ਲਵਾਂਗੇ ਤੇ ਇਹਨਾਂ ਤੋਂ ਅਸੀਂ ਆਪਣਾ ਕੰਮ ਵੀ ਕਰਾਂਗੇ ਨਾਲ ਇਹਨਾਂ ਦੇ। ਦੂਸਰੀ ਚੀਜ਼, 1600 ਕਰੋੜ ਜਿਹੜਾ ਇੱਕ ਮੰਤਰੀ ਕਹਿ ਕੇ ਗਿਆ ਸੀ ਵੀ ਸਿੱਧੇ ਅਸੀਂ ਕਿਸਾਨਾਂ ਦੇ ਖਾਤੇ 'ਚ ਪਾਵਾਂਗੇ, ਤੇ ਇਹ ਤੇ ਪੱਕੀ ਗੱਲ ਵੀ ਕਿੱਥੋਂ ਲੈਣਾ?
ਜੀ।
ਸਰਕਾਰ ਤੋਂ ਲੈਣਾ ਨਾ। ਉਹ ਮੰਤਰੀ ਸਾਹਿਬ ਕਹਿੰਦੇ ਮੁੱਖ ਮੰਤਰੀ ਸਾਹਿਬ ਮੁੱਕਰ ਗਏ ਨੇ, ਮੁੱਖ ਮੰਤਰੀ ਸਾਹਿਬ, ਉਹ ਮੰਤਰੀ ਸਾਹਿਬ ਮੁੱਕਰ ਗਏ ਤੇ ਮੈਂ ਤੇ ਕਿਹਾ ਹੀ ਨਹੀਂ ਜੀ, ਮੇਰੇ ਤੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ, ਇਹ ਤਾਂ ਹੋ ਹੀ ਨਹੀਂ ਸਕਦਾ ਤੇ ਸਟੇਟ ਗਵਰਨਮੈਂਟ ਨੂੰ ਜਾਊ।
ਜੀ।
ਇਹ ਕਿਸਾਨਾਂ ਦੀ ਪ੍ਰਧਾਨ ਮੰਤਰੀ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ 2023 ਦੇ ਵਿੱਚ ਜਿਹੜੇ ਸਾਡੇ ਫਲੱਡ ਆਏ ਸੀ, ਅੱਜ ਤੱਕ ਸਾਨੂੰ ਉਹਦਾ ਮੁਆਵਜ਼ਾ ਨਹੀਂ ਮਿਲਿਆ। ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਡੇ ਸਿੱਧੇ ਖਾਤਿਆਂ 'ਚ ਪਾਏ, ਉਹ ਸੰਭਵ ਨਹੀਂ। ਇਸ ਕਰਕੇ ਜਿਹੜੀ 1600 ਕਰੋੜ ਰੁਪਈਆ ਵਾ, ਉਹ ਹੁਣ ਇਹਨਾਂ ਨੂੰ ਜਿਹੜਾ ਆਉਣਾ, ਉਹ ਤੇ 241 ਕਰੋੜ ਰੁਪਈਆ ਬਾਕੀ ਨਹੀਂ ਆਇਆ ਅਜੇ ਤੱਕ, ਉਹ ਹੁਣ ਸਟੇਟ ਗਵਰਨਮੈਂਟ ਨੂੰ ਆਏਗਾ।
ਤੇ ਸਟੇਟ ਗਵਰਨਮੈਂਟ ਇੰਨੀ ਕੁ ਅਵੇਸਲੀ ਹੋਈ ਪਈ ਆ, ਉਹ ਕੀ ਸੋਚ ਰਹੀ ਆ ਵੀ ਐਨਜੀਓ ਲੱਗੀਆਂ ਨੇ, ਐਨਜੀਓ ਆਪਣਾ ਕੰਮ ਲੋਕਾਂ ਦੇ ਤੇ ਬਾਅਦ ਦੇ ਵਿੱਚ ਅਸੀਂ ਆਪਣਾ ਕੰਮ ਕਰ ਲਾਂਗੇ ਜਿਹੜਾ ਕਰਨਾ, ਜਿਸ ਤਰੀਕੇ ਨਾਲ ਕਰਨਾ ਸੀ।
ਕੰਮ ਕਰ ਜੀ।
1988 ਦੇ ਹੜ੍ਹਾਂ ਤੋਂ ਵੱਧ ਨੁਕਸਾਨ ਐਤਕੀਂ ਹੋਇਆ। ਲੇਕਿਨ ਮੈਂ ਇਹ ਗੱਲ ਦੱਸ ਰਿਹਾ, 1988 ਦੇ ਵਿੱਚ ਅੰਮ੍ਰਿਤਸਰ ਦੇ ਡੀਸੀ ਨੇ ਤੇ ਅਜਨਾਲੇ ਦੇ ਐਸਡੀਐਮ ਨੇ ਆਪਣੇ ਘਰ ਰੱਜ ਕੇ ਭਰ ਲਏ ਸੀ, ਕਰੋੜਾਂ ਰੁਪਏ ਲੁੱਟ ਲਿਆ ਸੀ। ਅਜੇ ਤੱਕ ਉਹਦਾ ਹਿਸਾਬ ਕਿਤਾਬ ਨਹੀਂ ਮਿਲਿਆ, ਗਵਰਨਰ ਰਾਜ ਸੀ ਕਿ ਪੁੱਛਣ ਵਾਲਾ ਕੋਈ ਹੈ ਨਹੀਂ ਸੀ। ਅੱਜ ਵੀ ਜੇ ਕੋਈ ਜਾਂਚ ਕਰਾਈ ਜਾਵੇ ਤੇ ਸਭ ਕੁਝ ਜਿਹੜੀ ਉਹ ਬਿੱਲੀ ਥੈਲਿਓਂ ਬਾਹਰ ਆ ਜਾਊਗੀ, ਪਤਾ ਲੱਗ ਜੂਗਾ ਕੌਣ ਕਿੱਥੇ ਖੜਾ, ਕੌਣ ਕਿੱਥੇ ਨਹੀਂ ਖੜਾ।
ਜੀ।
ਇਸ ਕਰਕੇ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਆ, ਉਹ ਵੀ ਗੱਲ ਮੈਂ ਸੋਚਦਾ ਵੀ ਅਜੇ ਤੱਕ ਮੇਨ ਜਿਹੜੀ ਚੀਜ਼ ਸੀਗੀ ਵੀ ਅਸੀਂ ਇਹਦੇ ਹੜ੍ਹਾਂ ਦਾ ਹੱਲ ਕੀ ਕਰਨਾ, ਉਹਦੇ ਉੱਤੇ ਪੂਰੀ ਡਿਬੇਟ ਦੇ ਵਿੱਚ ਕਿਤੇ ਵੀ ਕੋਈ ਕੰਕਰੀਟ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ।
ਇੱਕ ਮਤਾ ਪਾਸ ਕੀਤਾ ਗਿਆ ਵੀ ਜਿਹੜੇ ਬੀਜ ਵਗੈਰਾ ਉਹਨੇ ਯੂਨੀਵਰਸਿਟੀ ਕੋਲੋਂ ਅਸੀਂ ਨਵੇਂ ਬੀਜ ਦਿਆਂਗੇ, ਕਿਸਾਨਾਂ ਨੂੰ ਦਿਆਂਗੇ, ਲੇਕਿਨ ਉਹਦੇ ਵਿੱਚ ਜਿਹੜੇ ਜਾਅਲੀ ਬੀਜ ਦਿੱਤੇ ਜਾਂਦੇ ਆ ਉਹਨਾਂ ਦੇ ਉੱਤੇ ਵੀ ਕੋਈ ਕੰਕਰੀਟ ਗੱਲ ਨਹੀਂ ਹੋਈ। ਇਸ ਕਰਕੇ ਇਹ ਜਿਹੜਾ ਸੀਗਾ ਬਕਾਇਦਾ ਤੌਰ ਤੇ ਸੈਸ਼ਨ ਹੈ, ਆਪਸੀ ਦੂਸ਼ਣਬਾਜ਼ੀ ਤੋਂ ਅੱਗੇ ਵੱਧ ਨਹੀਂ ਸਕਿਆ।
ਜੀ।
ਕਾਂਗਰਸ ਦੂਸ਼ਣਬਾਜ਼ੀ ਸ਼ੁਰੂ ਕਰਤੀ ਜੀ, ਫਲਾਣਾ ਦੋਸ਼ੀ ਆ, ਢਿੰਗੜਾ ਦੋਸ਼ੀ, ਔਂਕੜਾ ਦੋਸ਼ੀ ਆ। ਅਗਲੇ ਨੇ ਕਿਹਾ ਸੀ ਬਰਿੰਦਰ ਸਿੰਘ ਗੋਇਲ ਅਸਤੀਫਾ ਦੇਵੇ ਤੇ ਕਾਰਵਾਈ ਜਿਹੜੀ ਕ੍ਰਿਸ਼ਨ ਕੁਮਾਰ ਦੇ ਖਿਲਾਫ ਕੀਤੀ ਜਾਵੇ। ਮੁੱਖ ਮੰਤਰੀ ਨੇ ਕਹਿ ਦਿੱਤਾ ਕੰਮ ਹੀ ਬੜੇ ਕੀਤੇ, ਇਹਨਾਂ ਨੂੰ ਕਿਉਂ ਅਸੀਂ ਘਟਾਵਾਂਗੇ ਜੀ ਇਹਨਾਂ ਨੂੰ।
ਜੀ।
ਸਭ ਤੋਂ ਵੱਡੀ ਗੱਲ ਏ, ਦਰਿਆਵਾਂ ਦੇ ਮੁਹਾਨ ਦੀ ਗੱਲ ਚੱਲੀ, ਉੱਥੇ ਚਾਹੀਦਾ ਇਹ ਸੀ ਵੀ ਜਿਹੜੇ ਰਾਧਾ ਸੁਆਮੀ ਡੇਰੇ ਵਾਲੇ ਆ, ਇਹਨਾਂ ਨੇ ਬਿਆਸ ਦਰਿਆ ਦਾ ਮੁਹਾਨ ਜਿਹੜਾ ਦੂਸਰੇ ਪਾਸੇ ਮੋੜਿਆ ਤੇ ਸੈਂਕੜੇ ਏਕੜ ਜ਼ਮੀਨ ਕਿਸਾਨਾਂ ਦੀ ਬਰਬਾਦ ਹੋ ਗਈ,
ਹੂੰ। ਜੀ।
ਦਰਿਆ 'ਚ ਆ ਗਈ। ਸਾਡੇ ਦਰਿਆ ਸਤਲੁਜ ਵੇਖੋ, ਕਿਤੇ 1 ਕਿਲੋਮੀਟਰ ਚੌੜਾ, ਕਿਤੇ 2 ਕਿਲੋਮੀਟਰ, ਕਿਤੇ 5 ਕਿਲੋਮੀਟਰ ਤੱਕ ਵੀ ਚੌੜਾ। ਉਹਨਾਂ ਬਾਰੇ ਅਸੀਂ ਕੋਈ ਸੋਚ ਹੀ ਨਹੀਂ ਰਹੇ ਸੀ। ਜਿਹੜੀ ਰਾਧਾ ਸੁਆਮੀ ਦੇ ਡੇਰੇ ਦੀ ਸੀ, ਬਲਦੇਵ ਸਿੰਘ ਸਿਰਸੇ ਵਰਗੇ ਬੰਦੇ ਜਿਹੜੇ ਕਿਸਾਨ ਆਗੂ ਨੇ ਵੀ, ਜਿਨ੍ਹਾਂ ਨੇ 2012 ਦੇ ਵਿੱਚ ਵੀ ਰਾਧਾ ਸੁਆਮੀ ਦੇ ਖਿਲਾਫ ਮੋਰਚਾ ਲਾਇਆ ਸੀ, ਜਦੋਂ ਗੁਰਦੁਆਰਾ ਢਾਇਆ ਸੀਗਾ ਤੇ ਮੁੜ ਕੇ ਗੁਰਦੁਆਰਾ ਬਣਾਉਣਾ ਪਿਆ ਉਹਨਾਂ ਨੂੰ।
ਜੀ।
ਉਹਨੇ ਪੀੜਤ ਕਿਸਾਨਾਂ ਨੂੰ ਨਾਲ ਲਾ ਕੇ ਕਾਫੀ ਦੇਰ ਮੋਰਚਾ ਲਾ ਛੱਡਿਆ ਹੋਇਆ ਤੇ ਉਹਦੇ ਬਦਲੇ ਦੇ ਵਿੱਚ ਜਿਹੜੀ ਕਾਰਵਾਈ ਰਾਧਾ ਸੁਆਮੀ ਡੇਰੇ ਦੇ ਖਿਲਾਫ ਕਰਨੀ ਸੀ, ਸਾਡੀ ਸਰਕਾਰ ਨੇ ਫੜ ਕੇ ਉਹੀ ਕਿਸਾਨ ਅੰਦਰ ਕਰ ਦਿੱਤੇ।
ਜੀ।
ਪੀਐਮਓ ਕੰਮ ਕਰ ਰਹੇ ਨੇ।
ਕੀ ਗੱਲ ਇੱਥੇ ਗੱਲ ਨਹੀਂ ਸੀ ਕੀਤੀ ਜਾਣੀ ਵੀ ਰਾਧਾ ਸੁਆਮੀਆਂ ਨੇ ਜਿਹੜਾ ਮੋਹਾਨ ਬਿਆਸ ਦਾ ਦੂਜੇ ਪਾਸੇ ਕੀਤਾ, ਉਹਦੇ ਤੇ ਕਾਰਵਾਈ ਕੀਤੀ ਜੋ ਕਿਸੇ ਨੇ ਨਹੀਂ ਇੰਨੀ ਗੱਲ ਕਹੀ। ਦੂਸਰੀ ਚੀਜ਼, ਜੇ ਇੱਥੇ ਇਹ ਵੀ ਗੱਲ ਨਹੀਂ ਹੋਈ ਤੇ ਮੇਰਾ ਖਿਆਲ ਵੀ ਇਹਦਾ ਸੈਸ਼ਨ ਬੁਲਾਉਣ ਦਾ ਕੋਈ ਜਿਹੜਾ ਮਕਸਦ ਸੀਗਾ ਉਹ ਬਿਲਕੁਲ ਅਧੂਰਾ ਰਿਹਾ।
ਜੀ।
ਤੇ ਕੋਈ ਕੰਕਰੀਟ ਗੱਲ ਨਹੀਂ ਹੋਈ। ਵਿਰੋਧੀ ਧਿਰ ਨੂੰ ਬੋਲਣ ਨਹੀਂ ਦਿੰਦੇ, ਕਹਿ ਦਿੰਦੇ ਨੇ ਜੀ ਵੇਖੋ ਜੀ ਤੁਹਾਡਾ ਤਾਂ ਸਮਾਂ ਹੀ ਥੋੜਾ ਵਾ, ਇੰਨਾ ਸਮਾਂ ਫਲਾਣੇ ਨੂੰ ਕਹਿੰਦੇ ਤੇਰਾ ਸਮਾਂ ਫਲਾਣਾ ਲੈ ਗਿਆ, ਤੇਰਾ ਢੀਂਗੜਾ ਲੈ ਗਿਆ। ਇਸ ਕਰਕੇ ਅੱਜ ਦਾ ਜਿਹੜਾ ਸਿੱਟਾ ਸੀ, ਮੈਂ ਸੋਚਦਾ ਵੀ ਇਹ 2 ਦਿਨ ਦਾ ਸੈਸ਼ਨ ਪੂਰੀ ਤਰ੍ਹਾਂ ਬੇਸਿੱਟਾ ਰਿਹਾ। ਇੱਕ ਮਤਾ ਪਾਸ ਕਰਨ ਤੋਂ ਸਿਵਾਏ ਇਸ ਤੋਂ ਅੱਗੇ ਕੋਈ ਵੀ ਗੱਲ ਨਹੀਂ ਚੱਲੀ। ਤੇ ਕੱਲ ਨੂੰ ਹੁਣ ਜੇ ਮੁੱਖ ਮੰਤਰੀ ਸਾਹਿਬ ਜਾ ਕੇ ਗ੍ਰਹਿ ਮੰਤਰੀ ਨੂੰ ਮਿਲਦੇ ਨੇ, ਉੱਥੋਂ ਇਹਨਾਂ ਦੇ ਕੀ ਰਿਜ਼ਲਟ ਆਉਂਦੇ ਆ, ਕੀ ਨਹੀਂ ਆਉਂਦੇ, ਉਹਨਾਂ ਨਾਲ ਕੀ ਗੱਲਬਾਤ ਹੁੰਦੀ ਆ, ਉਹ ਤੇ ਬਾਅਦ ਦੇ ਵਿੱਚ ਆ ਕੇ ਦੱਸਣਗੇ ਮੁੱਖ ਮੰਤਰੀ ਸਾਹਿਬ ਸਾਡੀ ਕੀ ਗੱਲਬਾਤ ਹੋਈ ਹੈ। ਜੀ।
ਜੀ, ਉਹੀ ਨਾ ਕਿ ਗੱਲਾਂ ਬਹੁਤ ਕਰਦੇ ਆ ਪਰ ਕਰਦੇ ਕੁਝ ਵੀ ਨਹੀਂ। ਉਹੀ ਗੱਲ ਹੋਈ ਕਿ ਸੈਸ਼ਨ ਬੁਲਾ ਲਿਆ, ਅਸੀਂ ਏਦਾਂ ਕਰਾਂਗੇ, ਓਦਾਂ ਕਰਾਂਗੇ, ਪਰ ਨਤੀਜਾ ਕੀ ਨਿਕਲਿਆ? ਕੁਝ ਵੀ ਨਹੀਂ। ਅੱਗੇ ਦੇਖੋ ਕੀ ਕਰਦੇ ਆ। ਪਰ ਸਰ, ਖਹਿਰਾ ਸਾਹਿਬ ਬਹੁਤ ਬੋਲਦੇ ਨੇ। ਸੁਖਪਾਲ ਸਿੰਘ ਖਹਿਰਾ ਹਮੇਸ਼ਾ ਆਮ ਆਦਮੀ ਪਾਰਟੀ ਦੇ ਖਿਲਾਫ ਜੋ ਸਰਕਾਰ ਦੀਆਂ ਨਾਕਾਮੀਆਂ ਹੁੰਦੀਆਂ ਨੇ ਉਹਨਾਂ ਨੂੰ ਲੈ ਕੇ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ। ਤੇ ਪਿਛਲੇ ਦਿਨ ਨਾ ਇੱਕ ਉਹਨਾਂ ਦੀ ਵੀਡੀਓ ਵੀ ਆਈ ਸੀ, ਜਿਸ ਤੋਂ ਬਾਅਦ ਕਹਿ ਸਕਦੇ ਕਿ ਉਹਨਾਂ ਨੇ ਸਿੱਧੇ ਤੌਰ ਤੇ ਇਹ ਸੰਦੇਸ਼ ਦਿੱਤਾ ਕਿ ਮੈਂ ਅੰਡਰਗਰਾਉਂਡ ਨਹੀਂ ਹਾਂ, ਕਿਉਂਕਿ ਕਈ ਚਰਚਾਵਾਂ ਸੀ ਕਿ ਸੁਖਪਾਲ ਖਹਿਰਾ ਅੰਡਰਗਰਾਉਂਡ ਹੋ ਗਏ, ਕਿਉਂਕਿ ਉਹਨਾਂ ਨੇ ਖੁਦ ਹੀ ਖਦਸ਼ਾ ਜਤਾਇਆ ਸੀ ਗ੍ਰਿਫਤਾਰੀ ਦਾ। ਤੇ ਜਦੋਂ ਹੁਣ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ ਤੇ ਜਦੋਂ ਉਹ ਵੈਸੇ ਵੀ ਵੀਡੀਓਜ਼ ਦੇ ਵਿੱਚ ਆਪਣੀਆਂ ਗੱਲਾਂ ਰੱਖਦੇ ਨੇ ਤੇ ਵਿਧਾਨ ਸਭਾ ਸੈਸ਼ਨ 'ਚ ਨਹੀਂ ਆਈ, ਇਹ ਵੀ ਸਵਾਲ ਹੈ ਇੱਕ।
ਪਹਿਲੀ ਗੱਲ ਤੇ ਮੈਂ ਇਹ ਵੀ ਦੱਸ ਦਿਆਂ ਤੁਹਾਨੂੰ ਵੀ ਬਾਬੇ ਬਕਾਲੇ ਦੇ ਐਮਐਲਏ ਨੇ ਬਕਾਇਦਾ ਤੌਰ ਤੇ ਆਪਣਾ ਜਿਹੜਾ ਵਾ ਇਹ ਗੱਲ ਕਹੀ ਵੀ ਸਾਡੇ ਜਿਹੜਾ ਦਰਿਆ ਪੈਂਦਾ ਵਾ ਸਾਡੇ ਏਰੀਏ ਦੇ ਵਿੱਚ,
ਜੀ।
ਉਹਦੇ ਵਿੱਚ ਜਿਹੜਾ ਵਾ ਕਾਫੀ ਹੱਦ ਤੱਕ 50-60 ਕਿਲੋਮੀਟਰ ਦਰਿਆ ਜਿਹੜਾ ਵਾ ਉਹਦੀ ਲੋੜ ਆ ਮੁਰੰਮਤ ਦੀ। ਲੇਕਿਨ ਉਸ ਐਮਐਲਏ ਦੀ ਵੀ ਜੁਰਤ ਨਹੀਂ ਪਈ ਵੀ ਡੇਰਾ ਰਾਧਾ ਸੁਆਮੀ ਦੇ ਖਿਲਾਫ ਬੋਲ ਲੈਂਦਾ। ਉਹਨੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਡੇਰਾ ਰਾਧਾ ਸੁਆਮੀ ਦਾ ਜਿਹੜਾ ਵਾ ਉਹ ਉਹਦੇ ਗੱਲ ਬੋਲਦਾ। ਇੰਨੀ ਗੱਲ ਕਹੀ ਵੀ ਉੱਦਾਂ ਤੇ ਵੇਖੇ 300-400 ਕਿਲੋਮੀਟਰ, ਲੇਕਿਨ ਸਾਡੇ 50-60 ਕਿਲੋਮੀਟਰ ਸਾਡੇ ਬਾਬਾ ਬਕਾਲਾ ਹਲਕੇ ਦੇ ਵਿੱਚੋਂ ਲੰਘਦਾ ਰਿਹਾ ਦਰਿਆ ਇਹ। ਤੇ ਇਸ ਦਰਿਆ ਦੇ ਵਿੱਚੋਂ ਵੀ ਇਸ ਵੇਲੇ ਜਿਹੜੀਆਂ ਉਹ ਹੁਣ ਤੱਕ ਜਿਹੜੀਆਂ ਉਹਨੇ ਕਿਹਾ ਵੀ ਉੱਥੇ 6 ਮੌਤਾਂ ਹੋ ਚੁੱਕੀਆਂ ਨੇ।
ਜੀ।
ਤੇ ਮੁੱਖ ਮੰਤਰੀ ਸਾਹਿਬ ਨੇ 4 ਲੱਖ ਦਾ ਮੁਆਵਜ਼ਾ ਦੇਣ ਦੀ ਜਿਹੜੀ ਗੱਲ ਕੀਤੀ ਸੀ, ਮੌਕੇ ਤੇ ਹੀ ਦੇ ਦਿੱਤਾ ਸੀ ਉਹਨਾਂ ਵੀ ਆ ਚੁੱਕੋ ਤੁਸੀਂ ਮੁਆਵਜ਼ਾ ਆਪਣਾ।
ਉਹਨਾਂ ਨੇ ਵੀ ਕਿਹਾ ਵੀ ਸਾਡੇ ਇੱਥੇ ਜਿਹੜੇ ਬਕਾਇਦਾ ਤੌਰ ਤੇ ਘੜਿਆਲ ਘੜੂਲ ਬੜੇ ਹੈਗੇ ਨੇ, ਤੁਹਾਨੂੰ ਪਤਾ ਪਿੱਛੇ ਜਿਹੇ ਘੜਿਆਲ ਛੱਡੇ ਸੀ ਇਹਨਾਂ ਨੇ ਦਿਨ ਦੇ ਵਿੱਚ, ਤੇ ਉਹਨਾਂ ਨੇ ਮੰਗ ਕੀਤੀ ਆ ਵੀ 20,000 ਰੁਪਈਆ ਇਮੀਡੀਏਟਲੀ ਕਿਸਾਨਾਂ ਜਿਹੜੀ ਫਸਲ ਬਰਬਾਦ ਹੋਈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜੀ।
ਲੇਕਿਨ ਉਹਦੀ ਹਿੰਮਤ ਨਹੀਂ ਪਈ, ਉਹ ਕਿਤੇ ਰਾਧਾ ਸੁਆਮੀ ਦੇ ਖਿਲਾਫ ਗੱਲ ਕਰਦਾ ਵੀ ਉਹ ਸਾਡੇ ਉੱਥੇ ਜਿਹੜੀ ਅਰਾਜਕਤਾ ਫੈਲਾ ਰਹੇ ਨੇ, ਉਹ ਦਰਿਆ ਬਦਲ ਰਹੇ ਨੇ।
ਜੀ।
ਇਸ ਇਲਾਕੇ ਦੇ ਵਿੱਚ ਜੇ ਮੈਂ ਕਹਿ ਲਵਾਂ ਵੀ ਹੜ੍ਹਾਂ ਲਈ ਜਿਹੜੇ ਦੋਸ਼ੀ ਰਾਧਾ ਸੁਆਮੀ ਹੈ ਤੇ ਕੋਈ ਅਤਕਥਨੀ ਨਹੀਂ ਹੋਊ। ਜਿਹੜੀ ਤੁਸੀਂ ਗੱਲ ਕੀਤੀ ਹੈ ਸੁਖਪਾਲ ਸਿੰਘ ਖਹਿਰੇ ਦੀ,
ਜੀ।
ਸੁਖਪਾਲ ਸਿੰਘ ਖਹਿਰੇ ਜਾ ਕੇ ਕਰਨਾ ਕੀ ਹੈ? ਕਿਉਂਕਿ ਸੁਖਪਾਲ ਸਿੰਘ ਖਹਿਰੇ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਜੇ ਬੋਲਣ ਦਾ ਮੌਕਾ ਦੇਣਾ ਨਹੀਂ, ਆ ਕੇ ਉਹਨੇ ਵਿਚਾਰੇ ਕੀ ਕਰਨਾ ਫਿਰ ਉੱਥੇ?
ਜੀ।
ਉੱਥੇ ਬਹਿ ਚੁੱਪ ਕਰਕੇ। ਓਨੇ ਕੁ ਬੰਦੇ ਤੇ ਓਨਾ ਕੁ ਸਮਾਂ ਤੋਂ ਉਹਦੇ ਵਿੱਚ ਤੇ ਪ੍ਰਤਾਪ ਸਿੰਘ ਬਾਜਵਾ ਦਾ ਆਪਣਾ ਹੀ ਕੰਮ ਨਹੀਂ ਵੀ ਲੈਣਾ ਤੁਸੀਂ।
ਉਹਨਾਂ ਦਾ ਹੀ
ਇਸ ਕਰਕੇ ਮੈਂ ਸੋਚਦਾ ਜੋ ਕੀਤਾ ਉਹਨੇ ਠੀਕ ਕੀਤਾ। ਤੇ ਸੁਖਪਾਲ ਸਿੰਘ ਖਹਿਰਾ ਜਿਹੜਾ ਵੱਖ-ਵੱਖ ਚੈਨਲਾਂ ਤੇ ਵੀ ਆ ਰਹੇ ਨੇ, ਆਪਣੀ ਉਹ ਪੋਸਟਾਂ ਵੀ ਪਾ ਰਹੇ ਨੇ।
ਜੀ।
ਮੈਂ ਕੋਈ ਗੁਨਾਹ ਕੀਤਾ ਹੀ ਨਹੀਂ। ਪਹਿਲਾਂ ਇਹ ਜ਼ਰੂਰ ਖਦਸ਼ਾ ਪ੍ਰਗਟ ਕੀਤਾ ਸੀ ਉਹਨਾਂ ਦੇ ਖਿਲਾਫ ਕੋਈ ਜਿਹੜਾ ਵਾ ਡੀਏ ਦਾ ਕੇਸ ਦਰਜ ਕਰਕੇ ਤੇ ਗ੍ਰਿਫਤਾਰੀ ਹੋ ਸਕਦੀ ਹੈ।
ਜੀ।
ਲੇਕਿਨ ਉਹਨਾਂ ਮੇਰੀ 2 ਨੰਬਰ 'ਚ ਇਨਕਮ ਕੋਈ ਹੈ ਹੀ ਨਹੀਂ, ਮੇਰੀ ਸਾਰੀ 1 ਨੰਬਰ 'ਚ ਇਨਕਮ ਆ, ਮੇਰਾ ਆਪਣਾ ਵਪਾਰ ਆ ਤੇ ਮੇਰੀ ਆਪਣੀ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਖੇਤੀਬਾੜੀ ਹੈ।
ਹੂੰ।
ਇਸ ਕਰਕੇ ਖਹਿਰੇ ਨੇ ਜੋ ਕੀਤਾ ਠੀਕ ਕੀਤਾ ਵੀ ਜੇ ਉੱਥੇ ਜਾ ਕੇ ਗੱਲ ਹੋਣੀ ਕੋਈ ਨਹੀਂ, ਉੱਥੇ ਜਾ ਕੇ ਬਹਿਣਾ ਹੀ ਹੈ ਜਾ ਕੇ, ਤੇ ਫਿਰ ਘਰੇ ਬੈਠੇ ਰਹੋ।
ਹੂੰ।
ਜਾਂ ਤੇ ਮੌਕਾ ਦਿੱਤਾ ਜਾਂਦਾ ਉਹਨਾਂ ਨੂੰ, ਕਿਉਂਕਿ ਉਹਨੇ ਘੜ ਘੜ ਕੇ ਲਾਉਣੀ ਹੁੰਦੀ ਹੈ, ਉਹਨੇ ਬਿਲਕੁਲ ਬਾਜਵੇ ਵਾਂਗੂ ਚਾਪਲੂਸੀ ਨਹੀਂ ਕਰਨੀ।
ਜੀ।
ਉਹਨੇ ਬਾਕੀ ਉਹ ਰਾਣੇ ਗੁਰਜੀਤ ਵਾਂਗੂ ਚਾਪਲੂਸੀ ਨਹੀਂ ਕਰਨੀ। ਰਾਣਾ ਗੁਰਜੀਤ ਨੇ ਇੰਨੀ ਗੱਲ ਕਹਿ ਦਿੱਤੀ ਜੀ ਵੀ ਕਬਰ ਪੁੱਟੀ ਪਈ ਹੈ ਇਸ ਵੇਲੇ, ਉਹਦੇ 'ਚ ਜਾਂ ਤੇ ਕ੍ਰਿਸ਼ਨ ਕੁਮਾਰ ਨੂੰ ਪਾ ਦਿਓ ਤੇ ਜਾਂ ਆਮ ਆਦਮੀ ਪਾਰਟੀ ਨੂੰ ਪਾ ਦਿਓ, ਤੇ ਉਹਦੇ ਤੇ ਜ਼ਰੂਰ ਮੁੱਖ ਮੰਤਰੀ ਨੇ ਆਪਣੀ ਟਿੱਪਣੀ ਕੀਤੀ ਹੈ, ਭਾਈ ਕਬਰ ਤਾਂ ਤੁਹਾਡੀ ਪੁੱਟਣੀ ਚਾਹੀਦੀ ਹੈ।
ਜੀ।
ਤਾਂ ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ, ਜਿਨ੍ਹਾਂ ਨੇ ਬਕਾਇਦਾ ਤੌਰ ਤੇ 1982 ਵਿੱਚ ਐਸਵਾਈਐਲ ਦਾ ਨੀਂਹ ਪੱਥਰ ਰੱਖਿਆ, ਕਬਰ ਤੁਹਾਡੀ ਪੁੱਟ ਕੇ ਉੱਥੇ ਦੱਬਣਾ ਚਾਹੀਦਾ। ਉਹਨਾਂ ਕਿਹਾ ਕਬਰ ਪੁੱਟ ਕੇ ਕਾਂਗਰਸ ਦੇ ਉੱਪਰ ਅਸੀਂ RA rest in peace ਵੀ ਲਿਖ ਦਿਆਂਗੇ, ਉਹਦੀ ਬੋਰਡ ਵੀ ਲਾ ਦਿਆਂਗੇ ਉੱਤੇ ਅਸੀਂ ਜੀ।
ਜੀ।
ਇਹੋ ਜਿਹੀਆਂ ਗੱਲਾਂ ਕੀਤੀ, ਕੰਮ ਦੀ ਗੱਲ ਤੇ ਕਿਸੇ ਕੀਤੀ ਕੋਈ ਨਹੀਂ।
ਕੀਤੀ ਨੀ।
ਤੇ ਮੈਂ ਸੋਚਦਾ ਵੀ ਇਹ ਸੈਸ਼ਨ ਬੁਲਾਉਣਾ ਹੀ ਨਹੀਂ ਸੀ ਚਾਹੀਦਾ। ਜੇ ਬੁਲਾਇਆ ਸੀ ਕੋਈ ਨਾ ਕੋਈ ਕੰਕਰੀਟ ਗੱਲ ਕਰਦੇ ਹੋ, ਤੇ ਕੀਤੀ ਕੋਈ ਨਹੀਂ ਜੀ ਉਹਨਾਂ ਨੇ।
ਖਾਨਾ ਪੂਰਤੀ ਜੀ ਕਰ ਦਿੱਤੀ ਹੈ ਇਹਨਾਂ ਨੇ। ਅੱਜ ਇੱਕ ਤਾਂ ਸੈਸ਼ਨ ਹੋਇਆ ਜਿਹਦੇ ਬਾਰੇ ਹੁਣ ਅਸੀਂ ਗੱਲ ਕਰਕੇ ਹਟੇ, ਤੁਸੀਂ ਸਾਰਾ ਕੁਝ ਦੱਸਿਆ ਕਿ ਕੀ ਕੁਝ ਵਾਪਰਿਆ, ਕੀ ਗੱਲਾਂ ਇਹਨਾਂ ਨੇ ਕਰਨੀਆਂ ਸੀ ਪਰ ਕੀਤੀਆਂ ਨਹੀਂ। ਤੇ ਦੂਸਰਾ ਸੈਸ਼ਨ ਅੱਜ ਭਾਜਪਾ ਨੇ ਅੱਜ ਆਪਣਾ ਵੱਖਰਾ ਲਗਾਇਆ। ਭਾਜਪਾ ਨੂੰ ਕੀ ਲੋੜ ਪੈ ਗਈ ਸੀ ਕਿ ਆਪਣਾ ਵੱਖਰਾ ਸੈਸ਼ਨ ਲਾਉਣਾ, ਜੇ ਉਹਨਾਂ ਨੇ ਗੱਲ ਕਰਨੀ ਸੀ ਪੰਜਾਬ ਦੀਆਂ ਜੋ ਪੰਜਾਬ ਸਰਕਾਰ ਦੀਆਂ ਗਲਤੀਆਂ ਨੇ ਦਰਸਾਉਣੀਆਂ ਹੀ ਸੀ ਉਹਨਾਂ ਨੂੰ ਕਿ ਆਹ ਤੁਸੀਂ ਆਹ ਕੁਝ ਨਹੀਂ ਕੀਤਾ, ਤੁਹਾਡੇ ਕੋਲ ਪੈਸੇ ਸੀ ਕਿੱਥੇ ਗਏ, ਜੋ ਵੀ ਸਵਾਲ ਸੀ ਉਹਨਾਂ ਦੇ, ਤੇ ਉਹ ਸੈਸ਼ਨ 'ਚ ਆ ਕੇ ਕਰ ਸਕਦੇ ਸੀ, ਪਰ ਬਾਈਕਾਟ ਕਰਕੇ ਉਹਨਾਂ ਨੇ ਆਪਣਾ ਵੱਖਰਾ ਹੀ ਸੈਸ਼ਨ ਲਾ ਲਿਆ।
ਸੈਸ਼ਨ 'ਚ ਆ ਕੇ ਕਰਨ ਦਾ ਮੌਕਾ ਕਿਹਨੇ ਦੇਣਾ ਸੀ ਉਹਨਾਂ ਨੂੰ? ਉਹਨਾਂ ਨੂੰ ਵੱਧ ਤੋਂ ਵੱਧ 2 ਮਿੰਟ ਮਿਲਣੇ ਸੀ, ਵੱਧ ਤੋਂ ਵੱਧ।
ਜੀ।
ਉਹਨਾਂ ਨੇ ਆਪਣੀ ਮੋਕ ਐਕਸਰਸਾਈਜ਼ ਕੀਤੀ ਹੈ। ਬਾਹਰ ਬਕਾਇਦਾ ਤੌਰ ਤੇ ਆਪਣੀ ਸੰਸਦ ਲਾਈ ਆ, ਸਪੀਕਰ ਅਟਵਾਲ ਨੂੰ ਬਣਾਇਆ ਵਾ, ਉੱਥੇ ਫਿਰ ਬਾਕੀ ਮੈਂਬਰਾਂ ਨੇ ਆਪਣੀ ਆਪਣੀ ਗੱਲ ਕੀਤੀ ਆ, ਉੱਥੇ ਇਹਨਾਂ ਨੇ ਸ਼ੈਡੋ ਮੁੱਖ ਮੰਤਰੀ ਬਣਾਇਆ, ਸਭ ਕੁਝ ਬਣਾਇਆ ਉੱਥੇ ਇਹਨਾਂ ਨੇ।
ਜੀ।
ਬਾਹਰ ਆ ਕੇ ਉੱਥੇ ਅੰਦਰ ਗੱਲ ਕਰਨ ਕਿਹਨੇ ਦੇਣੀ ਸੀ ਇਹਨਾਂ ਨੂੰ? ਇਹ 26 ਨੂੰ ਗੈਰ ਹਾਜ਼ਰ ਰਹੇ ਤੇ ਅੱਜ ਤੋਂ ਉਹਨਾਂ ਆਪਣੀ ਮੋਕ ਐਕਸਰਸਾਈਜ਼ ਕੀਤੀ ਆ। ਉਹਦਾ ਕੋਈ ਬਹੁਤਾ ਬੈਨੀਫਿਟ ਨਹੀਂ ਹੁੰਦਾ। ਇਹ ਹੁੰਦਾ ਵੀ ਆਪਣੀ ਗੱਲ ਤੁਸੀਂ ਇੱਕ ਡਰਾਮਾ ਬਣਾ ਕੇ, ਡਰਾਮਾ ਉਹਨੂੰ ਕਹਾਂਗੇ ਅਸੀਂ, ਡਰਾਮੇ ਦੇ ਰੂਪ ਵਿੱਚ ਪੇਸ਼ ਕਰ ਸਕਦੇ ਆ ਤੇ ਉਹ ਜਿਹੜੀ ਆ ਮੀਡੀਆ ਜਿਹੜਾ ਉਹਨੂੰ ਚੁੱਕ ਲੈਂਦਾ ਵਾ ਵੀ ਮੋਕ ਐਕਸਰਸਾਈਜ਼ ਕੀਤੀ ਹੈ। ਇਹ ਤੇ ਪਹਿਲਾਂ ਤੋਂ ਪਤਾ ਵਾ, ਜਦੋਂ ਅਕਾਲੀਆਂ ਦੀ ਸਰਕਾਰ ਸੀ ਉਦੋਂ ਕਾਂਗਰਸ ਕਰਦੀ ਹੁੰਦੀ ਸੀਗੀ, ਜਦੋਂ ਕਾਂਗਰਸ ਸਰਕਾਰ ਸੀ ਉਦੋਂ ਆਮ ਆਦਮੀ ਪਾਰਟੀ ਕਰਦੀ ਸੀ ਕਿ ਵਿਰੋਧੀ ਧਿਰ ਦੀ ਉਹ ਹੁੰਦੀ ਸੀਗੀ। ਇਸ ਕਰਕੇ ਇਹਦਾ ਕੋਈ ਬੈਨੀਫਿਟ ਨਹੀਂ। ਲੇਕਿਨ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਆ ਵੀ ਪੰਜਾਬ ਦੇ ਹੜ੍ਹਾਂ ਦੀ ਜਿਹੜੀ ਆ ਆਮ ਆਦਮੀ ਪਾਰਟੀ ਦੋਸ਼ੀ ਆ, ਕਿਉਂਕਿ ਸਮੇਂ ਕਾਰਵਾਈ ਕੀਤੀ ਕੋਈ ਨਹੀਂ ਇਹਨਾਂ ਨੇ।
ਜੀ।
ਅੱਜ ਵੀ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਜੇ ਹੜ੍ਹਾਂ ਨੂੰ ਵਾਕਿਆ ਹੀ ਕੋਈ ਨਾ ਕੋਈ ਰੋਕਣਾ ਚਾਹੁੰਦੀ ਆ ਤੇ ਇਹਨਾਂ ਨੂੰ ਅੱਜ ਤੋਂ ਯਤਨ ਸ਼ੁਰੂ ਕਰ ਦੇਣੇ ਚਾਹੀਦੇ ਆ। ਇਹ ਨਹੀਂ ਵੀ ਅਗਲੇ ਸਾਲ ਵੇਖਾਂਗੇ ਜਦੋਂ ਮਾਰਚ ਵਿੱਚ ਬਜਟ ਪਾਸ ਹੋਊਗਾ ਤੇ ਫਿਰ ਉਹ ਜਿੰਨੇ ਚਿਰ ਨੂੰ ਇਹਨਾਂ ਕਾਰਵਾਈ ਕਰਨੀ, ਚਿਰ ਨੂੰ ਫਿਰ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਆ, ਮੀਂਹ ਵਿੱਚ ਕੰਮ ਨਹੀਂ ਹੁੰਦਾ ਫਿਰ।
ਜੀ।
8500 ਕਿਲੋਮੀਟਰ ਸਾਡੀਆਂ ਸੜਕਾਂ ਟੁੱਟ ਗਈਆਂ ਨੇ, 57 ਬੰਦੇ ਮਾਰੇ ਗਏ ਨੇ, 2300 ਪਿੰਡ ਪ੍ਰਭਾਵਿਤ ਹੋਏ ਨੇ। ਉਹਨਾਂ ਦੇ ਵਿੱਚੋਂ ਕੁਝ ਲੋਕ ਉਹ ਨੇ ਜਿਹੜੇ ਕੋਈ ਵੱਖ-ਵੱਖ ਧਰਮਸ਼ਾਲਾਵਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਕਈ ਥਾਵਾਂ ਤੇ ਪਨਾਹ ਲੈ ਕੇ ਬੈਠੇ ਨੇ, ਘਰ ਹੀ ਢੱਠ ਗਏ ਨੇ। ਤੇ ਸਰਕਾਰ ਸਾਇਲੈਂਟ ਬੈਠੀ ਆ, ਐਲਾਨ ਕਰੀ ਜਾਂਦੀ ਇੰਨੇ ਪੈਸੇ ਦੇ ਦੇਣਗੇ, ਇੰਨੇ ਪੈਸੇ ਦੇ ਦੇਣਗੇ, ਇੰਨੇ ਦੇਣੇ ਕਦੋਂ ਇਹ ਨਹੀਂ ਪਤਾ।
ਜੀ।
ਹੁਣ ਇੰਨੀ ਗੱਲ ਜ਼ਰੂਰ ਕਹੀ ਆ ਵੀ 15 ਅਕਤੂਬਰ ਤੋਂ ਲੈ ਕੇ ਤੇ 20 ਅਕਤੂਬਰ ਦੇ ਵਿੱਚ ਵਿੱਚ ਅਸੀਂ ਇਹਨਾਂ ਨੂੰ ਚੈੱਕ ਦੇ ਦਿਆਂਗੇ ਕਿ ਇਹਨਾਂ ਦੀ ਦੀਵਾਲੀ ਜਿਹੜੀ ਆ ਉਹ ਕਾਲੀ ਨਾ ਮਨਾਈ ਜਾਵੇ, ਕਿਉਂਕਿ ਦੀਵਾਲੀ ਮੇਰੇ ਖਿਆਲ 22 ਤਰੀਕ ਨੂੰ ਹੈ ਸ਼ਾਇਦ।
ਜੀ, 20 ਤੋਂ 22 ਦੇ ਵਿੱਚ ਹੀ ਹੈ।
ਕਰਕੇ ਦਾਅਵਾ ਤਾਂ ਇਹਨਾਂ ਕੀਤਾ, ਅੱਗੇ ਪਤਾ ਵੀ ਦਾਅਵੇ ਬੜੇ ਕਰਦੇ ਹੁੰਦੇ ਆ ਤੇ ਦਾਅਵੇ ਦਾਅਵੇ ਰਹਿ ਜਾਂਦੇ, ਬਾਕੀ ਹੁੰਦਾ ਹੁੰਦਾ ਕੱਖ ਨਹੀਂ ਹੈਗਾ ਇਹਨਾਂ ਕੋਲ। ਜੀ
ਬਿਲਕੁਲ। ਪਠਾਨ ਮਾਜਰਾ ਦੀ ਪਤਨੀ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਕਿ ਉਹਨਾਂ ਦੀ ਤਬੀਅਤ ਕਾਫੀ ਖਰਾਬ ਸੀ। ਜਦੋਂ ਪਠਾਨ ਮਾਜਰਾ ਦੀ ਇੱਕ ਵੀਡੀਓ ਆਉਂਦੀ ਹੈ, ਜਿਸ ਤੋਂ ਬਾਅਦ ਕਾਫੀ ਸਿਆਸਤ 'ਚ ਹਲਚਲ ਮਚਦੀ ਹੈ, ਉਸ ਪਿੱਛੋਂ ਹੀ ਉਹਨਾਂ ਨੂੰ ਹਸਪਤਾਲ 'ਚ ਐਡਮਿਟ ਕਰਵਾਇਆ ਜਾਂਦਾ ਹੈ ਤੇ ਪਰ ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ ਵਿਰੋਧੀ ਧਿਰਾਂ ਦੇ ਆਗੂਆਂ ਦੀ। ਮਤਲਬ ਕਿ ਮੈਂ ਕਹਿ ਸਕਦੀ ਹਾਂ ਕਿ ਸੁਰਜੀਤ ਸਿੰਘ ਰੱਖੜਾ ਉਹਨਾਂ ਨਾਲ ਮੁਲਾਕਾਤ ਕਰਨ ਪਹੁੰਚੇ ਨੇ, ਹਰਿੰਦਰਪਾਲ ਚੰਦੂਮਾਜਰਾ ਮੁਲਾਕਾਤ ਕਰਨ ਪਹੁੰਚੇ ਨੇ, ਪਰ ਆਮ ਆਦਮੀ ਪਾਰਟੀ ਵਾਲੇ ਨਹੀਂ ਗਏ। ਹੋ ਸਕਦਾ ਕਿ ਸੋਚਦੇ ਹੋਣਗੇ ਕਿ ਪਠਾਨ ਮਾਜਰਾ ਤੇ ਫਸਿਆ ਹੋਇਆ, ਹੋਰ ਅਸੀਂ ਜਾਈਏ ਸਾਤੋਂ ਕੋਈ ਗੱਲ ਹੋ ਜਾਵੇ ਜਾਂ ਫਿਰ ਹਾਈਕਮਾਨ ਗੁੱਸੇ ਹੋ ਜਾਵੇ ਕਿ ਤੁਸੀਂ ਉਹਦੇ ਵੱਲ ਨੂੰ ਤੁਰੇ ਫਿਰਦੇ ਆ।
ਪਠਾਨ ਮਾਜਰੇ ਨੇ ਬਕਾਇਦਾ ਤੌਰ ਤੇ ਆਪਣੇ ਐਮਐਲਏ ਨੂੰ ਭੇਡਾਂ ਕਿਹਾ ਸੀਗਾ।
ਜੀ।
ਮੈਂ ਤਾਂ ਕਹਿੰਦਾ ਸਾਰੇ ਭੇਡਾਂ ਬਣ ਗਏ। ਅੱਜ 115 ਮੈਂਬਰ ਬਕਾਇਦਾ ਤੌਰ ਤੇ 17 ਦੇ ਵਿੱਚੋਂ ਹਾਜ਼ਰ ਸਨ।
ਜੀ।
ਕਿਸੇ ਵੀ ਇੱਕ ਵੀ ਐਮਐਲਏ ਜਾਂ ਕਿਸੇ ਪਾਰਟੀ ਨੇ ਬਕਾਇਦਾ ਤੌਰ ਤੇ ਪਠਾਨ ਮਾਜਰੇ ਦਾ ਮੁੱਦਾ ਨਾ ਕਿਸੇ ਉਠਾਇਆ, ਨਾ ਗੱਲ ਕੀਤੀ।
ਜੀ।
2 ਦਿਨ ਪਹਿਲਾਂ ਪਠਾਨ ਮਾਜਰੇ ਨੇ ਇਹ ਲਾਈਵ ਹੋ ਕੇ ਕਿਹਾ ਸੀ, ਭਰਾਓ ਜੋ ਕੁਝ ਮੇਰੇ ਨਾਲ ਹੋਇਆ ਤੁਹਾਡੇ ਨਾਲ ਤੋਂ ਵੱਧ ਹੋਣਾ। ਜੇ ਤੁਹਾਡੀ ਜ਼ਮੀਰ ਕੋਈ ਜਾਗਦੀ ਹੈ ਤੇ ਤੁਸੀਂ ਘੱਟੋ ਘੱਟ ਮੇਰਾ ਮੁੱਦਾ ਤੇ ਉਠਾਓ, ਮੈਂ ਗੁਨਾਹ ਕੀ ਕੀਤਾ?
ਬਿਲਕੁਲ।
ਸੱਚ ਬੋਲਣ ਦੀ ਸਜ਼ਾ ਮਿਲੀ ਮੈਨੂੰ।
ਜੀ।
ਦੂਸਰੀ ਚੀਜ਼, ਨਾ ਉਹਨਾਂ ਦੀ ਪਤਨੀ ਦਾ, ਨਾ ਉਹਨਾਂ ਦੀ ਬੇਟੀ ਦਾ, ਨਾ ਉਹਨਾਂ ਦੇ ਬੇਟੇ ਦਾ ਪਠਾਨ ਮਾਜਰੇ ਕੋਈ ਵੀ ਜ਼ਿਕਰ ਨਹੀਂ ਕੀਤਾ, ਨਾ ਸਰਕਾਰ ਨੇ ਕੀਤਾ, ਨਾ ਵਿਰੋਧੀ ਧਿਰ ਨੇ ਕੀਤਾ।
ਹੂੰ।
ਸੁਰਜੀਤ ਸਿੰਘ ਰੱਖੜਾ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਇਹ ਗਰੁੱਪ ਸਾਰੇ ਉਹਦੇ ਕੋਲ ਗਿਆ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਵਾਲੇ ਨੇ, ਉਹਨਾਂ ਦੇ ਘਰ ਵੀ ਗਏ ਨੇ।
ਜੀ।
ਉਹ ਸੰਨੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਅੱਜ ਬਕਾਇਦਾ ਤੌਰ ਤੇ ਪਤਾ ਵੀ ਲੈਣ ਗਏ ਨੇ ਸੁਰਜੀਤ ਸਿੰਘ ਰੱਖੜਾ ਦੀ ਪਤਨੀ ਦਾ ਹਸਪੀਟਲ ਵਿੱਚ ਕੀ ਹਾਲ। ਉਹਨਾਂ ਦੇ ਘਰ ਜਾ ਕੇ ਪਤਾ ਲੈਣ ਗਏ ਤਾਂ ਉਹਨਾਂ ਰੌਲਾ ਪਾਇਆ ਉੱਥੇ ਵੀ ਇੰਨੀ ਹਾਲਤ ਮਾੜੀ ਹੈ ਕਿ ਉਹਨੂੰ ਸਾਹ ਨਹੀਂ ਆ ਰਿਹਾ ਕੋਈ ਲੇਡੀ ਨੂੰ,
ਜੀ।
ਕਿਉਂ ਨਹੀਂ ਹਸਪੀਟਲ ਐਡਮਿਟ ਕਰਾਉਂਦੇ? ਉਹਨਾਂ ਦੇ ਰੌਲਾ ਪਾਉਣ ਤੋਂ ਬਾਅਦ, ਸ਼ੋਰ ਪਾਉਣ ਤੋਂ ਬਾਅਦ ਜਿਹੜੀ ਪਠਾਨ ਮਾਜਰੇ ਦੀ ਪਤਨੀ ਜਿਹੜੀ ਸੀ ਹਸਪੀਟਲ ਐਡਮਿਟ ਕਰਾਇਆ ਪ੍ਰਾਈਵੇਟ ਚ ਉਹਨੂੰ, ਲੇਕਿਨ ਉਸ ਹਸਪੀਟਲ ਨਹੀਂ ਭੇਜਿਆ ਜਿੱਥੇ ਉਹਨਾਂ ਦਾ ਆਲਰੇਡੀ ਇਲਾਜ ਚੱਲਦਾ ਸੀ, ਪਹਿਲਾਂ ਇਲਾਜ ਚੱਲਦਾ ਸੀ।
ਜੀ।
ਚਲੋ ਇਹ ਕੋਈ ਗੱਲ ਨਹੀਂ, ਲੇਕਿਨ ਪਠਾਨ ਮਾਜਰੇ ਨੇ ਜਿਹੜੀ ਲਾਈਵ ਹੋ ਕੇ ਗੱਲ ਕਹੀ ਸੀ ਉਹ ਬਿਲਕੁਲ ਸਹੀ ਹੋ ਗਈ ਵੀ ਇਹ ਸਾਰੀਆਂ ਭੇਡਾਂ ਨੇ।
ਹੂੰ।
ਇਹ ਮੈਂ ਮੈਂ ਹੀ ਕਰ ਸਕਦੀ ਹਾਂ, ਮੈਂ ਇਹਨਾਂ ਦਾ ਕੋਈ ਕੰਮ ਦੀ ਗੱਲ ਨਹੀਂ ਕਰ ਸਕਦੀ। ਤੇ ਜਿਹੜੀ ਸੁਰਜੀਤ ਸਿੰਘ ਰੱਖੜੇ ਦੀ ਆਪਾਂ ਗੱਲ ਕਰਦੇ, ਉਹਨੇ ਕਿਹਾ ਜੀ ਅਸੀਂ ਵੇਖੋ ਸਾਡਾ ਪਠਾਨ ਮਾਜਰੇ ਕੋਈ ਲੈਣ ਲੈਣ ਦੇਣਾ ਨਹੀਂ ਹੈਗਾ, ਆਹ ਜਿਹੜੀ ਬੀਬੀ ਬਿਮਾਰ ਆ ਸਾਡੀ ਉਹਦਾ ਜ਼ਰੂਰ ਲੈਣ ਦੇਣਾ ਹੈਗਾ, ਅਸੀਂ ਚਾਹੁੰਦੇ ਵੀ ਉਹਦਾ ਇਲਾਜ ਹੋਣਾ ਚਾਹੀਦਾ, ਉਹਦੀ ਮੌਤ ਨਹੀਂ ਹੋਣੀ ਚਾਹੀਦੀ ਏਦਾਂ।
ਜੀ।
ਉਹਨਾਂ ਦੇ ਰੌਲਾ ਪਾਉਣ ਤੋਂ ਬਾਅਦ ਫਿਰ ਸਰਕਾਰ ਦੀ ਥੋੜ੍ਹੀ ਜਿਹੀ ਜਾਗ ਖੁੱਲ੍ਹੀ ਤੇ ਉਹਨਾਂ ਨੂੰ ਐਡਮਿਟ ਕਰਾਇਆ ਹਸਪੀਟਲ ਦੇ ਵਿੱਚ। ਚਲੋ ਜਿੱਥੇ ਰਖੜਾ ਸਾਹਿਬ ਕਹਿੰਦੇ ਵੀ ਪਹਿਲਾਂ ਨਾਲੋਂ ਠੀਕ ਆ, ਲੇਕਿਨ ਉਹ ਜਿਹੜੀਆਂ ਜੀਵਨ ਸੁਰੱਖਿਆ ਜਿਹੜੀ ਹੈਗੀ ਹੈ ਪ੍ਰਣਾਲੀ ਉੱਤੇ ਰੱਖਿਆ ਗਿਆ ਉਹਨਾਂ ਨੂੰ।
ਠੀਕ ਹੈ।
ਵੱਖਰੀ ਗੱਲ ਵੀ ਕਾਫੀ ਬਿਮਾਰ ਹੋਣਗੇ, ਪੰਜ ਜਿਹਦੇ ਜਿਹਦੇ ਪੰਜ ਬਕਾਇਦਾ ਤੌਰ ਤੇ ਆਪਰੇਸ਼ਨ ਹੋਏ ਆ, ਉਹ ਸਰੀਰ ਚ ਰਹਿੰਦਾ ਕੀ ਹੈ?
ਜੀ।
ਇਸ ਕਰਕੇ ਅੱਜ ਦੀ ਜਿਹੜੇ ਸੈਸ਼ਨ ਦੇ ਵਿੱਚ ਪਠਾਨ ਮਾਜਰੇ ਦਾ ਜ਼ਿਕਰ ਨਾ ਕਰਨਾ, ਤੇ ਮੈਂ ਸੋਚਦਾ ਵੀ ਇਹ ਜਿਹੜੇ ਸਾਡੇ ਐਮਐਲਏ ਨੇ ਇਹ ਵਾਕਿਆ ਹੀ ਭੇਡਾਂ। ਇੱਥੇ ਕਿਤੇ ਸੁਖਪਾਲ ਸਿੰਘ ਖਹਿਰਾ ਹੁੰਦਾ, ਉਹ ਅੰਦਰ ਆਉਂਦਾ ਤੇ ਉਹਨੂੰ ਸਮਾਂ ਦਿੰਦੇ ਤੇ ਉਹ ਪਠਾਨ ਮਾਜਰੇ ਦਾ ਜ਼ਿਕਰ ਜ਼ਰੂਰ ਕਰਦਾ
ਜੀ।
ਵੀ ਤੁਸੀਂ ਕਰ ਕੀ ਰਹੇ ਹੋ, ਤੁਸੀਂ ਇੱਕ ਐਮਐਲਏ ਆ, ਤੁਸੀਂ ਉਹਨੂੰ ਨੋਟਿਸ ਭੇਜੋ, ਉਹਨੂੰ ਬੁਲਾਓ, ਬੁਲਾ ਕੇ ਉਹਦੀ ਪੁੱਛ ਪੜਤਾਲ ਕਰੋ ਤੁਸੀਂ, ਫਿਰ ਤੁਸੀਂ ਕੋਰਟ ਨੂੰ ਲਿਖ ਕੇ ਦਿਓ ਵੀ ਸਾਨੂੰ ਇਸ ਕੇਸ 'ਚ ਬੰਦਾ ਲੋੜੀਂਦਾ, ਫਿਰ ਤੇ ਗੱਲ ਬਣ ਜਾਂਦੀ ਹੈ।
ਜੀ।
ਐਨਕਾਊਂਟਰ ਪਾਉਣ ਤੁਰ ਪਏ ਉਹਨਾਂ। ਇਸ ਕਰਕੇ ਅੱਜ ਦੇ ਪੂਰੇ ਸੈਸ਼ਨ ਦੇ ਵਿੱਚ ਪਠਾਨ ਮਾਜਰੇ ਦਾ ਜ਼ਿਕਰ ਨਾ ਹੋਣਾ ਇਹ ਦੱਸਦਾ ਵਾ ਕਿ ਵਾਕਈ ਜਿਹੜੀ ਗੱਲ ਪਠਾਨ ਮਾਜਰੇ ਕਹੀ ਸੀ ਭੇਡਾਂ ਦੇ, ਉਹ ਸਾਬਤ ਹੋ ਗਿਆ ਸਭ ਕੁਝ। ਜੀ।
ਜੀ। ਪਰ ਸਰ, ਤਰਨ ਤਾਰਨ ਦੀ ਜ਼ਿਮਨੀ ਚੋਣ ਬਾਰੇ ਗੱਲ ਕਰ ਲੈਂਦੇ ਆ ਕਿ ਕੁਝ ਆਉਂਦੇ ਸਮੇਂ ਨੂੰ ਹੀ ਜਿਹੜੀਆਂ ਨੇ ਸੰਭਾਵਨਾ ਹੈਗੀ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਹੋ ਜਾਵੇਗੀ, ਤੇ ਜ਼ਿਮਨੀ ਚੋਣ ਨੂੰ ਲੈ ਕੇ ਕਾਂਗਰਸ ਦਾ ਕਹਿੰਦੇ ਉਮੀਦਵਾਰ ਨਹੀਂ ਉਹਨਾਂ ਨੂੰ ਮਿਲ ਰਿਹਾ, ਭਾਲ ਜਿਹੜੀ ਉਹ ਜਾਰੀ ਹੈ ਪਰ ਕੋਈ ਤਿਆਰ ਨਹੀਂ ਹੋ ਰਿਹਾ ਕਿ ਕੀ ਕੁਝ ਚੱਲ ਰਿਹਾ ਕਾਂਗਰਸ ਦੇ ਵਿੱਚ, ਕਿ ਉਮੀਦਵਾਰ ਜਿਹੜਾ ਹਜੇ ਤੱਕ ਉਹਨਾਂ ਵੱਲੋਂ ਐਲਾਨਿਆ ਨਹੀਂ ਗਿਆ, ਤੇ ਕੀ ਲੱਗਦਾ ਹੈ ਕਿ ਕੌਣ ਉਮੀਦਵਾਰ ਹੋ ਸਕਦਾ ਹੈ?
ਸਿਰਫ ਦੋ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਆਜ਼ਾਦ ਗਰੁੱਪ ਦੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਉੱਥੋਂ ਉਮੀਦਵਾਰ ਬਣਾਇਆ।
ਜੀ।
ਇਹ ਸਾਬਕਾ ਪ੍ਰਿੰਸੀਪਲ ਆ। ਇਸੇ ਤਰ੍ਹਾਂ ਭਾਜਪਾ ਨੇ ਐਡਵੋਕੇਟ ਹਰਜੀਤ ਸਿੰਘ ਨੂੰ ਆਪਣਾ ਉਮੀਦਵਾਰ ਬਣਾ ਲਿਆ, ਪੁਰਾਣਾ ਵਰਕਰ ਉਹਨਾਂ ਦਾ।
ਹੂੰ।
ਹਰਮੀਤ ਸਿੰਘ ਨੂੰ ਅਕਾਲੀ ਦਲ ਦੇ ਵਿੱਚੋਂ ਪੁੱਟ ਕੇ ਲੈ ਕੇ ਗਏ ਸੀਗੇ ਆਮ ਆਦਮੀ ਪਾਰਟੀ ਵਾਲੇ, ਅਜੇ ਤੱਕ ਹਰਮੀਤ ਨੂੰ ਜਿਹੜਾ ਵਾ ਉੱਥੇ ਉਮੀਦਵਾਰ ਨਹੀਂ ਐਲਾਨਿਆ ਗਿਆ ਕਿ ਦੋ ਕਿ ਤਿੰਨ ਵਾਰੀ ਉਹ ਐਮਐਲਏ ਰਿਹਾ ਉੱਥੋਂ।
ਜੀ।
ਅੱਗੇ ਚੱਲਦੇ ਆਪਾਂ, ਸੰਦੀਪ ਸੰਧੀ ਦੀ ਗੱਲ ਚੱਲਦੀ ਆ ਵੀ ਉਹ ਪੁਨਰਗਠਿਤ ਜਿਹੜਾ ਆਪਣਾ ਹੈਗਾ ਪੁਨਰ ਸੁਰਜੀਤ ਅਕਾਲੀ ਦਲ, ਵਾਰਿਸ ਪੰਜਾਬ ਮਾਨ ਦਾ ਉਹ ਸਾਂਝਾ ਉਮੀਦਵਾਰ ਬਣ ਸਕਦਾ, ਪੋਸੀਬਿਲਿਟੀ ਉਹਨੂੰ ਉਮੀਦਵਾਰ ਬਣਾ ਦਿੱਤਾ ਜਾਵੇ।
ਜੀ।
ਜੇ ਉਹਨੂੰ ਉਮੀਦਵਾਰ ਬਣਾ ਜਾਂਦਾ ਤੇ ਇਹ ਜਿਹੜੀ ਸੀਟ ਦਾ ਮੁਕਾਬਲਾ ਬੜਾ ਰੌਚਕ ਹੋ ਜਾਊਗਾ।
ਜੀ।
ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ 'ਚ ਕੋਈ ਇੱਕ ਰਾਜਵੀਰ ਸਿੰਘ ਬਾਰੇ ਨਾਂ ਦੱਸਦੀ ਆ, ਇੱਕ ਜਸਬੀਰ ਸਿੰਘ ਡਿੰਪੇ ਬਾਰੇ ਗੱਲ ਚੱਲਦੀ, ਪਰ ਡਿੰਪੇ ਨੇ ਕਹਿ ਦਿੱਤਾ ਜੀ ਮੈਂ ਤੇ ਆਪਣਾ ਇਲਾਜ ਕਰਾਉਣ ਜਾ ਰਿਹਾ ਵਿਦੇਸ਼ ਉਹਨਾਂ ਦਿਨਾਂ 'ਚ।
ਮੇਰੇ ਕੋਲ ਸਮਾਂ ਨਹੀਂ, ਪਹਿਲਾਂ ਨਾਂ ਚੱਲਦਾ ਸੀ ਵੀ ਡਿੰਪੇ ਨੂੰ ਦੇ ਦਈਏ ਸੀਟ, ਡਿੰਪਾ ਪਹਿਲਾਂ ਮੰਨਦਾ ਸੀ, ਹੁਣ ਕਿਉਂ ਭੱਜ ਗਿਆ, ਇਹ ਗੱਲ ਦਾ ਨਹੀਂ ਪਤਾ। ਇੱਕ ਦਵਿੰਦਰ ਸਿੰਘ ਲਾਲੀ ਹੈ
ਜੀ।
ਇਹ ਨਿਰਮਲ ਸਿੰਘ ਸ਼੍ਰੋਮਣੀ ਕਮੇਟੀ ਜਿਹੜੇ ਮੈਂਬਰ ਨੇ ਉਹਨਾਂ ਦਾ ਭਤੀਜਾ ਲੱਗਦਾ ਕਿ ਭਣੇਵਾਂ ਲੱਗਦਾ, ਮੈਨੂੰ ਇਹ ਜਾਣਕਾਰੀ ਤੇ ਹੈ ਨਹੀਂ। ਇਹ ਸਾਰਾ ਕੋੜਮਾ ਇਕੱਠਾ। ਦਵਿੰਦਰ ਸਿੰਘ ਲਾਲੀ ਨੇ ਆਜ਼ਾਦ ਉਮੀਦਵਾਰ ਚੋਣ ਲੜੀ ਸੀ ਤੇ 18,000 ਵੋਟ ਲੈ ਗਏ ਸੀ
ਜੀ।
ਕਾਂਗਰਸ ਕੋਲ ਕਿ ਇਸ ਵੇਲੇ ਸਭ ਤੋਂ ਜੇ ਉਮੀਦਵਾਰ ਮਜ਼ਬੂਤ ਉਮੀਦਵਾਰ ਉਹ ਦਵਿੰਦਰ ਸਿੰਘ ਲਾਲੀ ਆ। ਉਹਨੂੰ ਟਿਕਟ ਮਿਲਣ ਦੀ ਸੰਭਾਵਨਾ ਬਹੁਤ ਜ਼ਿਆਦਾ, ਕਿਸੇ ਵੇਲੇ ਵੀ ਕੋਈ ਐਲਾਨ ਹੋ ਸਕਦਾ। ਜੇ ਉਹਨੂੰ ਟਿਕਟ ਜਾਂਦੀ ਹੈ ਤੇ ਫਿਰ ਵੀ ਜਿਹੜੀ ਆ ਉਹ ਖਿੱਚੋਤਾਣ ਬੜੀ ਵੱਧ ਜਾਏਗੀ, ਭਾਵੇਂ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਸਰਕਾਰ ਲਈ ਇੱਕ ਚੁਣੌਤੀ ਜ਼ਰੂਰ ਬਣ ਜਾਏਗੀ।
ਜੀ। ਜੀ।
ਉਮੀਦਵਾਰ ਹੋ ਸਰਹੱਦੀ ਖੇਤਰ ਜਿੱਥੇ ਸਭ ਤੋਂ ਵੱਧ ਵੋਟ ਆ, ਉੱਥੇ ਉਹਦੀ ਕਾਫੀ ਹੋਲਡ ਆ ਉਹਨਾਂ ਦਾ। ਇਸ ਕਰਕੇ ਇਹ ਉਮੀਦਵਾਰ ਨੇ, ਲੇਕਿਨ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹਫਤੇ ਦੇ ਅੰਦਰ ਅੰਦਰ ਮੈਨੂੰ ਉਮੀਦ ਹੈ ਵੀ ਉੱਥੋਂ ਦੀ ਇਲੈਕਸ਼ਨ ਡਿਕਲੇਅਰ ਹੋ ਜਾਏਗੀ ਵੀ ਕਿਸ ਦਿਨ ਵੋਟਾਂ ਪੈਣੀਆਂ ਤੇ ਕਿਸ ਦਿਨ ਬਕਾਇਦਾ ਤੌਰ ਤੇ ਰਿਜ਼ਲਟ ਆਉਣੇ ਆ।
ਜੀ।
ਕਿਉਂ ਨਵੰਬਰ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਬਿਹਾਰ ਦੀਆਂ, ਉਹਨਾਂ ਦੇ ਜਿਹੜੀ ਇਹ ਚੋਣ ਹੋਏਗੀ ਤੇ ਇਹ ਚੋਣ ਕਾਫੀ ਰੌਚਕ ਬਣੇਗੀ।
ਜੀ।
ਸੰਦੀਪ ਸੰਧੀ ਵੀ ਆ ਗਿਆ ਉਮੀਦਵਾਰ ਜੇ ਉਹਨਾਂ ਦਾ, ਇਧਰੋਂ ਦਵਿੰਦਰਪਾਲ ਸਿੰਘ ਲਾਲੀ ਆ ਗਿਆ, ਦਵਿੰਦਰ ਸਿੰਘ ਲਾਲੀ ਆ ਗਿਆ, ਉਧਰੋਂ ਹਰਮੀਤ ਸੰਧੂ ਆ ਗਿਆ। ਇਹ ਉਮੀਦਵਾਰ ਸਾਰੇ ਆਪਸ ਵਿੱਚ ਪੂਰੀ ਇੱਕ ਦੂਜੇ ਦੀ ਜਿਹੜੀ ਆ ਉਹ ਤੁਲਾਵਾਂ ਖਿੱਚਣ।
ਕਰ ਰਹੇ ਨੇ। ਹੂੰ।
ਬੀਬੀ ਸੁਖਵਿੰਦਰ ਕੌਰ ਆ ਰੰਧਾਵਾ, ਜਿਹੜੀ ਅਕਾਲੀ ਦਲ ਦੀ ਉਮੀਦਵਾਰ ਆ, ਬਾਦਲ ਦਲ ਦੀ ਉਮੀਦਵਾਰ, ਉਹ ਬੀਬੀ ਨੇ ਆਜ਼ਾਦ ਗਰੁੱਪ ਬਣਾਇਆ ਸੀਗਾ ਇੱਕ, ਉਹਦਾ ਵੱਡਾ ਜਿਹੜਾ ਹਰਪਾਲ ਸਿੰਘ ਗਰੁੱਪ ਆ ਉਹ ਪਾਸੇ ਹੋ ਗਿਆ।
ਜੀ।
ਹਰਪਾਲ ਸਿੰਘ, ਕੁਲਵੰਤ ਸਿੰਘ ਹੋਰੀ ਉਹ ਇੱਕ ਪਾਸੇ ਹੋ ਗਏ ਤੇ ਇੱਕ ਪਾਸੇ ਇਹ ਹਰਪਾਲ ਸਿੰਘ ਤੇ ਕੁਲਵੰਤ ਸਿੰਘ ਜਿਹੜਾ ਆਜ਼ਾਦ ਗਰੁੱਪ ਸੀ, ਉਹਦੀ ਸਪੋਰਟ ਅੱਜ ਵੀ ਆਮ ਆਦਮੀ ਪਾਰਟੀ ਨੂੰ ਹੈ। ਕੱਲ੍ਹ ਨੂੰ ਬਦਲ ਜਾਵੇ ਤੇ ਅਸੀਂ ਕੁਝ ਕਹਿ ਨਹੀਂ ਸਕਦੇ, ਲੇਕਿਨ ਤਰਨਤਾਰਨ ਦੀ ਸੀਟ ਵੀ ਕਾਫੀ ਰੌਚਕ ਬਣਨ ਵਾਲੀ ਹੈ ਜੀ।
ਬਿਲਕੁਲ, ਦੇਖਣ ਵਾਲਾ ਹੋਵੇਗਾ ਨਤੀਜਾ ਤੇ ਕੀ ਹੁੰਦਾ ਕੀ ਨਹੀਂ ਹੁੰਦਾ, ਕਿਉਂਕਿ ਟੱਕਰ ਦੇਣ ਵਾਲੇ ਉਮੀਦਵਾਰ ਤੇ ਕਾਫੀ ਨਜ਼ਰ ਆ ਰਹੇ ਨੇ।
ਜੀ,
ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।